Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed fourth ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Guidance and Counselling, ਔਰ ਇਹਦੇ ਵਿੱਚ ਆਪਾਂ ਜਿਹੜਾ Unit one ਦੀ ਏ ਦਾ ਏ ਪਾਰਟ ਅਸੀਂ ਕਰ ਚੁੱਕੇ ਹਾਂ, ਹੁਣ ਅਸੀਂ ਬੀ ਪਾਰਟ ਕਰਾਂਗੇ। Type of guidance, educational guidance, ਠੀਕ ਹੈ, ਐਜੂਕੇਸ਼ਨਲ ਗਾਈਡੈਂਸ ਔਰ ਇਹਦੇ ਨਾਲ ਦੋ ਟੌਪਿਕਸ ਇਹਦੇ ਹੋਰ ਆ, ਠੀਕ ਹੈ, ਵੋਕੇਸ਼ਨਲ ਐਂਡ ਪਰਸਨਲ ਗਾਈਡੈਂਸ ਦਾ, ਠੀਕ ਹੈ। ਸੋ ਅਸੀਂ ਅਲੱਗ-ਅਲੱਗ ਕਰਾਂਗੇ ਇਹਨਾਂ ਨੂੰ। ਪਹਿਲਾਂ ਮੈਂ ਜਿਹੜਾ ਤੁਹਾਨੂੰ ਐਜੂਕੇਸ਼ਨਲ ਜਿਹੜੀ ਹੈ ਗਾਈਡੈਂਸ ਕਰਵਾ ਦਿੰਦੀ ਆ, ਵਿਦਿਅਕ ਅਗਵਾਈ, ਠੀਕ ਹੈ। ਸੋ ਵਿਦਿਅਕ ਅਗਵਾਈ ਦੀ ਜਿਹੜੀ ਕਿ ਬਹੁਤ ਜ਼ਰੂਰਤ ਹੁੰਦੀ ਆ, ਠੀਕ ਹੈ। ਸੋ ਵਿਦਿਆਰਥੀ ਨੂੰ ਕੋਈ ਵਿਸ਼ੇ ਦੀ ਚੋਣ ਕਰਨ ਦੇ ਲਈ, ਉਹਨੂੰ ਕੋਈ ਜਿਹੜਾ ਆ ਆਪਣੇ ਸਬਜੈਕਟ ਦੀ ਚੋਣ ਕਰਨ ਦੇ ਲਈ, ਤੇ ਇਹਦੇ ਵਿੱਚ ਜਿਹੜਾ ਆ ਵਿਦਿਅਕ ਜਿਹੜੀ ਆ ਅਗਵਾਈ, ਠੀਕ ਹੈ, ਸੋ ਇਹਦੀ ਜਿਹੜੀ ਆ ਖਾਸ ਜਿਹੜੀ ਆ ਲੋੜ ਰਹਿੰਦੀ ਆ, ਠੀਕ ਹੈ। ਸੋ ਅਸੀਂ ਇਹਦੇ ਬਾਰੇ ਕਰਾਂਗੇ। ਸੋ ਐਜੂਕੇਸ਼ਨਲ ਗਾਈਡੈਂਸ, ਵਿਦਿਅਕ ਅਗਵਾਈ। ਸੋ ਇਹਦੇ ਵਿੱਚ ਜਿਹੜੀ ਤੁਸੀਂ ਇੰਟਰੋ ਮੈਂ ਲਾਸਟ ਜਿਹੜੇ ਸੀਗੇ ਤੁਹਾਡੇ ਫਰਸਟ ਏ ਪਾਰਟ ਦੇ ਵਿੱਚ ਕਰਵਾਈ ਸੀ, ਤੁਸੀਂ ਉਹਨੂੰ ਜਿਹੜਾ ਐਡ ਕਰ ਸਕਦੇ ਹੋ, ਠੀਕ ਹੈ। ਸੋ ਇੰਟਰੋ ਸੇਮ ਹੀ ਰਹੂਗੀ ਕਿਉਂਕਿ ਸਾਰੇ ਹੀ ਟੌਪਿਕ ਜਿਹੜੇ ਆ ਗਾਈਡੈਂਸ ਨਾਲ ਰਿਲੇਟਡ ਆ, ਤੇ ਤੁਸੀਂ ਗਾਈਡੈਂਸ ਦੀ ਇੰਟਰ ਜਿਹੜੀ ਆ ਇੰਟਰੋ ਉਹ ਦੇ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਣਾ ਜਿਹੜਾ ਮੇਨ ਟੌਪਿਕ ਆ ਉਹਨੂੰ ਸਟਾਰਟ ਕਰ ਸਕਦੇ ਹੋ। ਸੋ ਵਿਦਿਅਕ ਅਗਵਾਈ, ਵਿਦਿਅਕ ਅਗਵਾਈ ਦਾ ਵਿਦਿਆਰਥੀ ਜੀਵਨ ਦੇ ਵਿੱਚ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਹ ਇੱਕ ਪ੍ਰਕਿਰਿਆ ਹੈ ਜੋ ਵਿਦਿਆਰਥੀ ਦੀਆਂ ਵਿਦਿਅਕ ਸਮੱਸਿਆਵਾਂ ਦਾ ਹੱਲ ਕਰਦੀ ਹੈ, ਠੀਕ ਹੈ। ਸੋ ਅਗਵਾਈ ਜਦੋਂ ਆਪਾਂ ਗਾਈਡੈਂਸ ਕੀਤੀ ਸੀ ਤਾਂ ਉਹ ਕੀ ਕਰਦੀ ਹੈ? ਵਿਅਕਤੀ ਦੀਆਂ ਸਮੱਸਿਆਵਾਂ ਦਾ ਹੱਲ ਕਰਦੀ ਆ। ਤੇ ਹੁਣ ਜਦੋਂ ਗੱਲ ਵਿਦਿਅਕ ਅਗਵਾਈ ਦੀ ਆਈ ਹੈ ਤਾਂ ਵਿਦਿਅਕ ਅਗਵਾਈ ਜਿਹੜੀ ਆ ਨਾ, ਉਹ ਜਿਹੜਾ ਆ ਵਿਦਿਅਕ ਸਮੱਸਿਆਵਾਂ ਦਾ ਹੱਲ ਕਰਦੀ ਆ। ਅਗਵਾਈ ਸਿੱਖਿਆ ਦਾ ਅਨਿੱਖੜਵਾਂ ਅੰਗ ਹੈ, ਠੀਕ ਹੈ। ਸੋ ਇਹਨੂੰ ਜਿਹੜਾ ਸਿੱਖਿਆ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਇਹ ਵਿੱਦਿਆ ਦੇ ਸਾਰੇ ਪਹਿਲੂਆਂ ਵਿੱਚ ਵਿਦਿਆਰਥੀ ਦੀ ਅਗਵਾਈ ਕਰਨ ਵਿੱਚ ਸਹਾਇਤਾ ਕਰਦੀ ਹੈ। ਸੋ ਵਿਦਿਅਕ ਅਗਵਾਈ ਕਰ ਰਹੇ ਸੀ ਆਪਾਂ। ਵਿਦਿਅਕ ਅਗਵਾਈ ਦਾ ਵਿਦਿਆਰਥੀ ਜੀਵਨ ਦੇ ਵਿੱਚ ਕੀ ਆ? ਵਿਸ਼ੇਸ਼ ਮਹੱਤਵ ਆ। ਇਹ ਪ੍ਰਕਿਰਿਆ ਆ, ਇਹਦੇ ਦੌਰਾਨ ਕੀ ਹੁੰਦਾ ਆ ਕਿ ਵਿਦਿਆਰਥੀ ਦੀਆਂ ਵਿਦਿਅਕ ਸਮੱਸਿਆਵਾਂ ਦਾ ਹੱਲ ਕਰਦੀ ਆ। ਅਗਵਾਈ ਸਿੱਖਿਆ ਦਾ ਜਿਹੜਾ ਅਨਿੱਖੜਵਾਂ ਅੰਗ ਹੈ। ਇਹ ਵਿੱਦਿਆ ਦੇ ਸਾਰੇ ਪਹਿਲੂਆਂ ਵਿੱਚ ਵਿਦਿਆਰਥੀਆਂ ਦੀ ਅਗਵਾਈ ਕਰਨ ਵਿੱਚ ਜਿਹੜੀ ਆ ਸਹਾਇਤਾ ਕਰਦੀ ਹੈ। ਹੁਣ ਜਿਹੜਾ ਆ ਵਿਦਿਅਕ ਅਗਵਾਈ ਦੀ ਗੱਲ ਕਰੀਏ ਤਾਂ ਅਸੀਂ ਇਹਦੇ ਇਸ ਜਿਹੜਾ ਆ ਕਨਸੈਪਟ ਦੇ ਬਾਰੇ ਜੋ ਚੀਜ਼ਾਂ ਕਰਨੀਆਂ, ਅਸੀਂ ਕਰਾਂਗੇ ਇਹਦੀ ਲੋੜ, ਕਿ ਇਹਦੀ ਲੋੜ ਤੇ ਮਹੱਤਤਾ ਕੀ ਆ। ਉਸ ਤੋਂ ਬਾਅਦ ਅਸੀਂ ਕਰਾਂਗੇ ਇਹਦੇ ਉਦੇਸ਼ ਤੇ ਟੀਚੇ ਕੀ ਆ, ਔਰ ਇਹਦੀਆਂ ਜਿਹੜੇ ਟੈਕਨੀਕਸ ਕੀ ਆ, ਕਿਹੜੇ ਢੰਗਾਂ ਦੇ ਨਾਲ ਜਿਹੜੀ ਆ ਵਿਦਿਅਕ ਅਗਵਾਈ ਕੀਤੀ ਜਾਂਦੀ ਆ, ਠੀਕ ਹੈ। ਸੋ ਐਜੂਕੇਸ਼ਨ ਗਾਈਡੈਂਸ ਦੇ ਵਿੱਚ ਇੰਪੋਰਟੈਂਟ ਸਾਡੇ ਰਹੂਗੇ ਅਸੀਂ need, objectives and method. Same ਹੀ, ਚਾਹੇ ਤੁਹਾਨੂੰ ਵੋਕੇਸ਼ਨਲ ਗਾਈਡੈਂਸ ਆ ਜਾਏ, ਚਾਹੇ ਤੁਹਾਨੂੰ ਜਿਹੜਾ ਆ ਪਰਸਨਲ ਗਾਈਡੈਂਸ ਆ ਜਾਏ, ਅਸੀਂ ਤਿੰਨਾਂ ਦੇ ਵਿੱਚ ਇਹੀ ਜਿਹੜੇ ਤਿੰਨ ਮੇਨ ਕਨਸੈਪਟ ਜਿਹੜੇ ਆ ਕਲੀਅਰ ਕਰਨੇ ਆ, ਨੀਡ, ਆਬਜੈਕਟਿਵਸ ਐਂਡ ਮੈਥਡ, ਠੀਕ ਹੈ। ਸਾਨੂੰ ਇੱਥੇ ਸਿਰਫ ਜਸਟ ਭਾਵੇਂ ਇੰਨਾ ਹੀ ਪੁੱਛਿਆ ਜਾਵੇ ਐਜੂਕੇਸ਼ਨਲ ਗਾਈਡੈਂਸ ਤੋਂ, ਸਭ ਤੋਂ ਪਹਿਲਾਂ ਅਸੀਂ ਲੋੜ ਦੱਸਾਂਗੇ, ਫਿਰ ਆਬਜੈਕਟਿਵਸ ਦੱਸਾਂਗੇ ਤਾਂ ਮੈਥਡ ਦੱਸਾਂਗੇ। ਵਿਦਿਅਕ ਅਗਵਾਈ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ ਪਿਛਲੇ ਜਦੋਂ ਆਪਾਂ ਸਕੋਪ ਕੀਤਾ ਆ, ਹਨਾ।
ਔਰ ਇੰਪੋਰਟੈਂਸ ਕੀਤੀ ਸੀ, ਉੱਥੇ ਵੀ ਕਰ ਚੁੱਕੇ ਆ। ਹੁਣ ਅਸੀਂ ਇੱਥੇ ਜਿਹੜਾ ਆ ਫਿਰ ਕਰਾਂਗੇ, ਠੀਕ ਹੈ। ਸੋ ਵਿਦਿਅਕ ਅਗਵਾਈ ਦੀ ਜਿਹੜੀ ਜ਼ਰੂਰਤ ਅਤੇ ਮਹੱਤਤਾ, need and importance of educational guidance। ਵਿਸ਼ੇ ਸੰਬੰਧੀ ਚੋਣ, ਠੀਕ ਹੈ। ਸੋ ਵਿਸ਼ੇ ਸੰਬੰਧੀ ਚੋਣ ਕਰਨ ਦੇ ਲਈ ਜਿਹੜੀ ਆ ਵਿਦਿਅਕ ਅਗਵਾਈ ਦੀ ਜ਼ਰੂਰਤ ਹੁੰਦੀ ਆ, ਠੀਕ ਹੈ। ਸੋ ਵਿਦਿਆਰਥੀ ਨੇ ਆਪਣੇ ਵਿਦਿਅਕ ਜਿਹੜਾ ਉਹਦਾ ਵਿਸ਼ਾ ਆ, ਠੀਕ ਹੈ, ਉਹਦੇ ਬਾਰੇ ਚੋਣ ਕਰਨੀ ਆ, ਤਾਂ ਉਹਨੂੰ ਜਿਹੜਾ ਆ ਉਸ ਟਾਈਮ ਕੀ ਆ, ਅਗਵਾਈ ਦੀ ਜਿਹੜੀ ਆ ਜ਼ਰੂਰਤ ਆ, ਠੀਕ ਹੈ, ਕਿਉਂਕਿ ਹੁਣ ਇੰਨੇ ਸਾਰੇ ਜਿਹੜੇ ਆ ਸਬਜੈਕਟਸ, ਵਿਸ਼ੇ ਜਿਹੜੇ ਆ, ਠੀਕ ਹੈ, ਆ ਚੁੱਕੇ ਆ ਤੇ ਇੰਨੇ ਵਿਸ਼ਿਆਂ ਦੇ ਵਿੱਚੋਂ ਵਿਦਿਆਰਥੀ ਨੂੰ ਕਿਹੜਾ ਵਿਸ਼ਾ ਚਾਹੀਦਾ, ਉਸ ਟਾਈਮ ਉਹਦੇ ਲਈ ਇੱਕ ਸਮੱਸਿਆ ਜਿਹੜੀ ਆ ਖੜ੍ਹੀ ਹੋ ਜਾਂਦੀ ਹੈ, ਤਾਂ ਉਹਦੇ ਹੱਲ ਕਰਨ ਦੇ ਵਿੱਚ ਜਿਹੜੀ ਆ ਵਿਦਿਅਕ ਅਗਵਾਈ ਜਿਹੜੀ ਆ ਮਦਦ ਕਰਦੀ ਆ। ਵੱਖ-ਵੱਖ ਮੌਕਿਆਂ ਦੇ ਬਾਰੇ ਜਾਗਰੂਕਤਾ ਪ੍ਰਦਾਨ ਕਰਨਾ, ਠੀਕ ਹੈ। ਸੋ ਵੱਖ-ਵੱਖ ਮੌਕਿਆਂ ਦੇ ਬਾਰੇ ਗੱਲ ਕਰੀਏ ਤੇ ਸਾਡੇ ਦੇਸ਼ ਦੇ ਵਿੱਚ ਜਿਹੜਾ ਆ, ਹੈ ਨਾ, ਵਿੱਦਿਆ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਯੋਜਨਾਵਾਂ, ਸਿੱਖਿਆ ਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਜਾਂਦੀਆਂ ਆ, ਹੈ ਨਾ। ਜਿਵੇਂ ਸਾਡੇ ਦੇਸ਼ ਦੇ ਵਿੱਚ ਜਿਹੜਾ ਆ ਪੰਜ ਸਾਲਾ ਯੋਜਨਾਵਾਂ ਜਿਹੜੀਆਂ ਆ, ਠੀਕ ਹੈ, ਇਹ ਆਉਂਦੀਆਂ ਜਿਹਦੇ ਵਿੱਚ ਸਿੱਖਿਆ ਦੇ ਵਿਕਾਸ ਦੇ ਲਈ ਬੈਨੀਫਿਟਸ ਜਿਹੜੇ ਆ ਦਿੱਤੇ ਜਾਂਦੇ ਆ। ਸੋ ਇਹ ਸਾਰੇ ਅਵਸਰਾਂ ਦੇ ਬਾਰੇ ਜਿਹੜਾ ਵਿਦਿਆਰਥੀਆਂ ਨੂੰ ਗਾਈਡ ਕਰਨਾ ਚਾਹੀਦਾ ਵੀ ਉਹ ਕਿਵੇਂ ਜਿਹੜਾ ਆ ਇਹਨਾਂ ਦਾ ਬੈਨੀਫਿਟ, ਜਿਹੜਾ ਲਾਭ ਜਿਹੜਾ ਲੈ ਸਕਦੇ ਆ, ਠੀਕ ਹੈ। ਸੋ ਇੱਥੇ ਵੀ ਵਿਦਿਅਕ ਅਗਵਾਈ ਦੀ ਜਿਹੜੀ ਆ ਲੋੜ ਪੈਂਦੀ ਆ ਕਿ ਵਿਦਿਆਰਥੀਆਂ ਨੂੰ ਵੱਖ-ਵੱਖ ਮੌਕਿਆਂ ਦੇ ਬਾਰੇ ਜਾਗਰੂਕ ਕਰਨਾ, ਜਿੱਥੋਂ ਉਹ ਲਾਭ ਜਿਹੜਾ ਲੈ ਸਕਦੇ, ਫਾਇਦਾ ਜਿਹੜਾ ਲੈ ਸਕਦੇ ਆ। ਲਾਜ਼ਮੀ ਸਿੱਖਿਆ ਨੂੰ ਯਕੀਨੀ ਬਣਾਉਣਾ, ਠੀਕ ਹੈ। ਸੋ ਲਾਜ਼ਮੀ ਸਿੱਖਿਆ ਜਿਹੜੀ ਕਿ ਸਾਡੇ ਸੰਵਿਧਾਨ ਦੇ ਅਕੋਰਡਿੰਗ ਸੋਧ ਤੋਂ ਬਾਅਦ ਜਿਹੜਾ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਦੀ ਐਜੂਕੇਸ਼ਨ ਫ੍ਰੀ ਕਰ ਦਿੱਤੀ ਆ, ਹੈ ਨਾ, ਲਾਜ਼ਮੀ ਸਿੱਖਿਆ। ਹੁਣ ਉਹਨੂੰ ਯਕੀਨੀ ਵੀ ਵਿਦਿਅਕ ਗਾਈਡੈਂਸ ਦੁਆਰਾ ਬਣਾਇਆ ਜਾ ਸਕਦਾ। ਹੁਣ ਜਿਹੜੇ ਲੋਕ ਆ ਜਿਨ੍ਹਾਂ ਨੂੰ ਐਜੂਕੇਸ਼ਨ ਦੇ ਬਾਰੇ ਨਹੀਂ ਪਤਾ ਕਿ ਇਹ ਪੜ੍ਹਾਈ ਫ੍ਰੀ ਆ, ਹੈ ਨਾ, ਸੋ ਉਹਨਾਂ ਨੂੰ ਵੀ ਜਿਹੜਾ ਯੋਗ ਅਗਵਾਈ ਦੇ ਨਾਲ ਹੀ ਜਿਹੜਾ ਇਸ ਲਾਜ਼ਮੀ ਸਿੱਖਿਆ ਨੂੰ ਜਿਹੜਾ ਯਕੀਨੀ ਬਣਾਇਆ ਜਾ ਸਕਦਾ। ਇਹਦੇ ਲਈ ਵੀ ਕਿਹਦੀ ਲੋੜ ਆ? ਵਿਦਿਅਕ ਅਗਵਾਈ ਦੀ। ਸਕੂਲ ਪ੍ਰਬੰਧਨ ਅਧਿਆਪਨ ਢੰਗਾਂ ਵਿੱਚ ਤਬਦੀਲੀ, ਠੀਕ ਹੈ ਜੀ। ਹੁਣ ਆਪਾਂ ਸਕੂਲ ਦੇ ਪ੍ਰਬੰਧ ਦੀ ਕਰੀਏ ਕਰੀਏ ਤਾਂ ਸਕੂਲ ਦੇ ਪ੍ਰਬੰਧ ਅਤੇ ਢੰਗਾਂ ਦੇ ਵਿੱਚ ਜਿਹੜੀ ਆ ਬਦਲੀ ਤਬਦੀਲੀ ਹੋ ਚੁੱਕੀ ਆ, ਠੀਕ ਹੈ। ਪਹਿਲਾਂ ਜਿਹੜਾ ਸੀ ਅਧਿਆਪਕ ਜਿਹੜਾ ਸੀਗਾ ਟੀਚਰ ਸੈਂਟਰਡ ਹੁੰਦਾ ਸੀ, ਹੁਣ ਜਿਹੜਾ ਆ ਸਟੂਡੈਂਟ ਸੈਂਟਰਡ ਹੋ ਚੁੱਕਿਆ ਆ ਔਰ ਨਾਲ ਦੇ ਨਾਲ ਜਿਹੜੇ ਆ ਤਰੀਕੇ, ਤੌਰ ਤਰੀਕੇ ਵੀ ਜਿਹੜੇ ਪੜ੍ਹਾਉਣ ਦੇ ਬਦਲ ਗਏ ਆ ਤੇ ਇੱਥੇ ਉਹਦੀ ਵੀ ਲਈ ਵੀ ਕੀ ਆ, ਵਿਦਿਅਕ ਅਗਵਾਈ ਦੀ ਲੋੜ ਆ। ਸਿਖਲਾਈ ਗਤੀਵਿਧੀਆਂ, ਠੀਕ ਹੈ। ਸੋ ਜਿਹੜੀਆਂ ਸਿਖਲਾਈ ਨਾਲ ਸੰਬੰਧਿਤ ਜਿਹੜੀਆਂ ਗਤੀਵਿਧੀਆਂ ਆ, ਠੀਕ ਹੈ, ਸੋ ਉਹਦੇ ਵਿੱਚ ਵੀ ਵਿਦਿਅਕ ਅਗਵਾਈ ਜਿਹੜੀ ਆ ਦੀ ਲੋੜ ਪੈਂਦੀ ਆ। ਵਿਦਿਆਰਥੀਆਂ ਨੂੰ ਜਿਹੜਾ ਆ ਗਾਈਡ ਕਰਨਾ ਪੈਂਦਾ ਆ, ਉਹਨਾਂ ਨੂੰ ਜਿਹੜਾ ਆ ਉਹਨਾਂ ਦੀ ਜਿਹੜੀ ਸਮਰੱਥਾ ਆ ਜਾਂ ਉਹਨਾਂ ਦੀ ਯਾਦਦਾਸ਼ਤ ਸ਼ਕਤੀ ਆ, ਹੈ ਨਾ, ਜਾਂ ਉਹਨਾਂ ਨੂੰ ਜਿਹੜੀ ਪ੍ਰੇਰਨਾ ਦੇ ਕੇ ਜਿਹੜਾ ਉਤਸ਼ਾਹਿਤ ਕਰਨਾ ਚਾਹੀਦਾ ਅਤੇ ਇਹ ਸਾਰਾ ਕੁਛ ਕਿਹਦੇ ਦੁਆਰਾ ਹੁੰਦਾ ਆ? ਇਹ ਵਿਦਿਅਕ ਅਗਵਾਈ ਦੁਆਰਾ ਹੀ ਹੁੰਦਾ ਆ। ਵਿਦਿਆਰਥੀਆਂ ਨੂੰ ਜਦੋਂ ਗਾਈਡ ਕੀਤਾ ਜਾਂਦਾ ਆ, ਉਹਨਾਂ ਨੂੰ ਜਿਹੜਾ ਆ ਪ੍ਰੇਰਨਾ ਦਿੱਤੀ ਜਾਂਦੀ ਆ, ਮੋਟੀਵੇਸ਼ਨ ਦਿੱਤੀ ਜਾਂਦੀ ਆ, ਤਾਂ ਇਹ ਸਾਰਾ ਕੁਛ ਜਿਹੜਾ ਆ ਸੋ ਇਹ ਜਿਹੜਾ ਆ ਸੇ ਗਤੀਵਿਧੀਆਂ ਜਿਹੜੀਆਂ ਸਾਰੀਆਂ ਸਿਖਲਾਈ ਦੀਆਂ ਗਤੀਵਿਧੀਆਂ ਨਾਲ ਰਿਲੇਟਡ ਜਿੰਨੀ ਵੀ ਜਿਹੜੀ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਆ, ਤਾਂ ਇਹ ਵੀ ਵਿਦਿਅਕ ਅਗਵਾਈ ਦੇ ਅਧੀਨ ਹੀ ਆਉਂਦੀ ਆ। ਅਨੁਸ਼ਾਸਨ ਬਣਾਉਣ ਦੇ ਲਈ, ਕਿਸੇ ਵੀ ਸਕੂਲ ਦੇ ਵਿੱਚ ਅਨੁਸ਼ਾਸਨ ਬਣਾਉਣ ਦੇ ਲਈ ਜਿਹੜੀ ਅਨੁਸ਼ਾਸਨ ਦੀ ਗਾਈਡੈਂਸ ਆ, ਠੀਕ ਹੈ, ਉਹ ਦੇਣੀ ਵਿਦਿਆਰਥੀਆਂ ਨੂੰ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਜੋ ਸਕੂਲ ਦੇ ਵਿੱਚ ਅਨੁਸ਼ਾਸਨ ਜਿਹੜਾ ਆ ਮੇਨਟੇਨ ਰਹਿ ਸਕੇ। ਔਰ ਇੱਕ ਵਿਦਿਆਰਥੀ ਦੇ ਲਈ ਵੀ ਜਿਹੜਾ ਅਨੁਸ਼ਾਸਨ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ ਆ। ਸੋ ਇਹ ਵੀ ਕਿ ਇੱਥੇ ਵੀ ਜਿਹੜੀ ਕੀ ਸਾਨੂੰ ਲੋੜ ਪੈਂਦੀ ਆ, ਵਿਦਿਅਕ ਅਗਵਾਈ ਦੀ ਲੋੜ ਪੈਂਦੀ ਆ, ਜੋ ਸਹੀ ਢੰਗ ਦੇ ਨਾਲ ਬੱਚੇ ਦੀ ਅਗਵਾਈ ਜਿਹੜੀ ਹੈ ਕਰ ਸਕੇ। ਵਿਅਕਤੀਗਤ ਅੰਤਰ, ਠੀਕ ਹੈ। ਸੋ ਵਿਅਕਤੀਗਤ ਅੰਤਰ ਦੀ ਗੱਲ ਕਰੀਏ ਤੇ ਹਰ ਬੱਚਾ ਦੂਜੇ ਬੱਚੇ ਦੇ ਨਾਲ ਜਿਹੜਾ ਆ ਭਿੰਨ ਹੁੰਦਾ ਆ। ਸੋ ਉਹਦੀ ਬੌਧਿਕਤਾ ਨੂੰ ਦੇਖੀਏ, ਉਹਦੀਆਂ ਰੁਚੀਆਂ ਨੂੰ ਦੇਖੀਏ ਜਾਂ ਉਹਦੀ ਕਾਬਲੀਅਤ ਨੂੰ ਦੇਖੀਏ, ਤਾਂ ਉਹ ਸਾਰਿਆਂ ਤੋਂ ਭਿੰਨ ਹੁੰਦੇ ਆ, ਠੀਕ ਹੈ। ਸੋ ਇਹ ਜਿਹੜੀ ਆ ਗਾਈਡੈਂਸ, ਜਿਹੜੀ ਵਿਦਿਅਕ ਗਾਈਡੈਂਸ ਆ, ਠੀਕ ਹੈ, ਉਹ ਇਹਨਾਂ ਜਿਹੜੀਆਂ ਜ਼ਰੂਰਤਾਵਾਂ ਨੂੰ ਪੂਰਾ ਕਰਦੀ ਆ। ਸੋ ਜਿਹਦੇ ਨਾਲ ਜਿਹੜਾ ਆ ਅਧਿਆਪਕ ਨੂੰ ਜਿਹੜਾ ਆ ਗਿਆਨ ਜਿਹੜਾ ਹੁੰਦਾ ਆ ਵਿਦਿਆਰਥੀ ਦੇ ਬਾਰੇ, ਠੀਕ ਹੈ। ਸੋ ਜਿਹਨੇ ਵੀ ਜਿਹੜਾ ਆ ਅਧਿਆਪਕ, ਜਿਵੇਂ ਅਧਿਆਪਕ ਨੇ ਗਾਈਡ ਕਰਨਾ ਵਿਦਿਆਰਥੀ ਨੂੰ, ਹੈ ਨਾ, ਤਾਂ ਉਹਦੇ ਬਾਰੇ ਜਦੋਂ ਵਿਅਕਤੀਗਤ ਅੰਤਰ ਦੇ ਬਾਰੇ ਪਤਾ ਹੋਊਗਾ, ਠੀਕ ਹੈ, ਸੋ ਵਿਅਕਤੀਗਤ ਅੰਤਰ ਦੇ ਬਾਰੇ ਵਿਦਿਆਰਥੀਆਂ ਦੇ ਜਿਹੜਾ ਆ ਹਰ ਵਿਦਿਆਰਥੀ ਦੀ ਸਮਝ ਹੋਊਗੀ, ਫਿਰ ਹੀ ਜਿਹੜਾ ਉਹਨੂੰ ਗਾਈਡ ਜਿਹੜਾ ਕੀਤਾ ਜਾ ਸਕੇ। ਤਾਂ ਇੱਥੇ ਵੀ ਜਿਹੜੀ ਵਿਦਿਅਕ ਅਗਵਾਈ ਦੀ ਜਿਹੜੀ ਆ ਲੋੜ ਪੈਂਦੀ ਆ। ਅਨੁਸ਼ਾਸਨਹੀਣਤਾ ਨੂੰ ਰੋਕਣ ਦੇ ਲਈ, ਠੀਕ ਹੈ। ਸੋ ਕੁਛ ਬੱਚੇ ਕੀ ਆ, ਅਨੁਸ਼ਾਸਨ ਨੂੰ ਜਿਹੜਾ ਭੰਗ ਕਰਦੇ ਆ ਅਤੇ ਅਨੁਸ਼ਾਸਨਹੀਣਤਾ ਆ ਜਾਂਦੀ ਆ, ਅਤੇ ਇਹੋ ਜਿਹੇ ਵਿਦਿਆਰਥੀਆਂ ਦੇ ਲਈ ਵੀ ਵਿਦਿਅਕ ਅਗਵਾਈ ਦੀ ਲੋੜ ਹੁੰਦੀ ਆ। ਭਵਿੱਖ ਸਿੱਖਿਆ ਬਾਰੇ ਜਿਹੜਾ ਆ ਜਾਣਕਾਰੀ, ਭਵਿੱਖ ਦੇ ਵਿੱਚ ਜਿਹੜੇ ਸਿੱਖਿਆ ਦੇ ਕੀ ਫਾਇਦੇ ਆ, ਤੁਸੀਂ ਕਿਸ ਲਕਸ਼ ਦੇ ਕਿਸ ਫੀਲਡ ਦੇ ਵਿੱਚ ਅੱਗੇ ਜਾਣਾ ਆ, ਹੈ ਨਾ, ਕਿਵੇਂ ਲਕਸ਼ ਪ੍ਰਾਪਤ ਕਰਨਾ ਆ, ਭਵਿੱਖ ਦੀ ਸਿੱਖਿਆ ਬਾਰੇ ਜਾਣਕਾਰੀ ਵੀ ਜਿਹੜੀ ਹੈ ਵਿਦਿਆਰਥੀ ਨੂੰ ਵਿਦਿਅਕ ਅਗਵਾਈ ਦੁਆਰਾ ਹੀ ਦਿੱਤੀ ਜਾਂਦੀ ਆ। ਸਿੱਖਿਆ ਪ੍ਰਬੰਧਨ ਵਿੱਚ ਤਬਦੀਲੀ, ਠੀਕ ਹੈ। ਸੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਪਹਿਲਾਂ ਜਿਹੜਾ ਸੀਗਾ ਟੀਚਰ ਸੈਂਟਰਡ ਸੀ, ਹੁਣ ਚਾਈਲਡ ਸੈਂਟਰਡ ਹੋ ਚੁੱਕੀ ਹੈ। ਤਾਂ ਇਹਦੇ ਬਾਰੇ ਵੀ ਜਿਹੜੀ ਯੋਗ ਜਿਹੜੀ ਅਗਵਾਈ ਆ, ਉਹ ਵੀ ਵਿਦਿਅਕ ਜਿਹੜੀ ਆ ਅਗਵਾਈ ਹੀ ਇੱਥੇ ਵੀ ਲੋੜ ਪੈਂਦੀ ਆ। ਉੱਚ ਸਿੱਖਿਆ ਯੋਜਨਾਬੱਧ ਕਰਨ ਦੇ ਲਈ ਅਗਵਾਈ ਦੀ ਲੋੜ, ਠੀਕ ਹੈ। ਸੋ ਜਿਹੜੀ ਉੱਚ ਸਿੱਖਿਆ ਆ, ਠੀਕ ਹੈ, ਸੋ ਜਿਵੇਂ ਹੁਣ ਸਾਡੇ ਜਿਹੜਾ ਮੌਜੂਦਾ ਪੈਟਰਨ ਆ, ਉਹਦੇ ਵਿੱਚ ਕਿੰਨੀਆਂ ਸਾਰੀਆਂ ਚੇਂਜਸ ਆਉਂਦੀਆਂ, ਪਾਠਕ੍ਰਮ ਕਰੀਕੁਲਮ ਜਿਹੜਾ ਚੇਂਜ ਹੁੰਦਾ ਆ, ਹੈ ਨਾ, ਬਹੁਤ ਸਾਰੇ ਨਵੇਂ ਸਬਜੈਕਟ ਆ ਜਾਂਦੇ ਆ। ਤਾਂ ਇਹਦੇ ਲਈ ਜਿਹੜਾ ਆ ਇਹ ਸਾਰਾ ਕੁਛ ਜਿਹੜਾ ਤੁਹਾਨੂੰ ਜਿਹੜਾ ਸੀਗਾ ਨਵੀਆਂ ਜੋ ਵੀ ਚੇਂਜਸ ਆਉਂਦੀਆਂ ਆ, ਉਸ ਬਦਲਾਵ ਨੂੰ ਸਫਲਤਾ ਪੂਰਵਕ, ਹੈ ਨਾ, ਉਸ ਸਫਲਤਾ ਪੂਰਵਕ ਜਿਹੜਾ ਸੰਗਠਿਤ ਕਰਨ ਦੇ ਲਈ ਵਿਦਿਅਕ ਅਗਵਾਈ ਦੀ ਲੋੜ ਪੈਂਦੀ ਆ, ਠੀਕ ਹੈ। ਸੋ ਇਹ ਇੱਥੇ ਸਾਰੇ ਜਿੰਨੇ ਵੀ ਮੈਂ ਲਿਖੇ ਹੋਏ ਆ ਪੁਆਇੰਟ ਨਾ, ਸਾਰਿਆਂ ਦੇ ਵਿੱਚ ਵਿਦਿਅਕ ਜਿਹੜੀ ਆ ਅਗਵਾਈ ਦੀ ਲੋੜ ਆ, ਐਜੂਕੇਸ਼ਨਲ ਗਾਈਡੈਂਸ ਦੀ ਜ਼ਰੂਰਤ ਪੈਂਦੀ ਆ, ਫਿਰ ਹੀ ਇਹ ਸਾਰਾ ਕੁਛ ਜਿਹੜਾ ਪੋਸੀਬਲ ਹੁੰਦਾ ਆ। ਹੁਣ ਅਸੀਂ ਦੇਖਦੇ ਹਾਂ ਕਿ ਵਿਦਿਅਕ ਅਗਵਾਈ ਦੇ ਪ੍ਰਮੁੱਖ ਟੀਚੇ ਅਤੇ ਉਦੇਸ਼, major aims and objectives of educational guidance, ਕੀ ਉਦੇਸ਼ ਕੀ ਆ, ਠੀਕ ਹੈ।
ਉਦੇਸ਼ ਜਿਹੜੇ ਆ ਨਾ, ਉਹ ਸਾਰੇ ਜਿਹੜੇ ਆ ਲੋੜਾਂ ਦੇ ਵਿੱਚੋਂ ਨਿਕਲਦੇ ਆ, ਲੋੜਾਂ ਪੂਰੀਆਂ ਕਰਨਾ ਹੀ ਉਦੇਸ਼ ਹੁੰਦੇ ਆ, ਠੀਕ ਹੈ। ਸੋ ਮਤਲਬ ਤੁਸੀਂ ਨਾ ਪੁਆਇੰਟਾਂ ਨੂੰ ਜਿਹੜਾ ਆ ਇਸ ਤਰੀਕੇ ਦੇ ਨਾਲ ਹੀ ਜਿਹੜਾ ਆ ਮੋਲਡ ਕਰਕੇ ਲਿਖ ਸਕਦੇ ਹੋ। ਵਿਸ਼ਿਆਂ ਅਤੇ ਕੋਰਸਾਂ ਸੰਬੰਧੀ ਗਿਆਨ ਪ੍ਰਾਪਤ ਕਰਨ ਦਾ ਉਦੇਸ਼ ਕੀ ਕਰਨਾ? ਵਿਦਿਆਰਥੀਆਂ ਨੂੰ ਵਿਸ਼ਿਆਂ ਦੇ ਸੰਬੰਧੀ ਗਿਆਨ ਤੇ ਉਦੇਸ਼ ਦੀ ਪ੍ਰਾਪਤੀ ਕਰਵਾਉਣੀ ਆ। ਸਕੂਲ ਦੀ ਜ਼ਿੰਦਗੀ ਬਾਰੇ ਜਾਣੂ ਕਰਵਾਉਣਾ ਆ। ਸਕੂਲ ਅਨੁਸ਼ਾਸਨ ਸਿਖਾਉਣ ਦਾ ਉਦੇਸ਼, ਅਸੀਂ ਦੇਖਿਆ ਨਾ ਵੀ ਉੱਥੇ ਅਸੀਂ ਪਿੱਛੇ ਪੜ੍ਹਿਆ ਪੁਆਇੰਟ ਦੇ ਵਿੱਚ ਵੀ ਸਕੂਲ ਦਾ ਅਨੁਸ਼ਾਸਨ ਜਿਹੜਾ ਆ, ਬੱਚਿਆਂ ਨੂੰ ਉਹਦੀ ਅਨੁਸ਼ਾਸਨ ਦੀ ਅਗਵਾਈ ਕਰਨ ਦੇ ਲਈ ਵਿਦਿਅਕ ਅਗਵਾਈ ਦੀ ਲੋੜ ਆ, ਤੋ ਇਹਦਾ ਉਦੇਸ਼ ਵੀ ਆ, ਠੀਕ ਹੈ। ਸੋ ਵਿਦਿਅਕ ਅਗਵਾਈ ਦਾ ਉਦੇਸ਼ ਆ ਕਿ ਸਕੂਲ ਦੇ ਵਿੱਚ ਅਨੁਸ਼ਾਸਨ ਸਿਖਾਉਣਾ ਬੱਚਿਆਂ ਨੂੰ। ਪਾਠਕ੍ਰਮ ਗਤੀਵਿਧੀਆਂ, ਠੀਕ ਹੈ, ਪਾਠਕ੍ਰਮ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਆ, ਉਹਨਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਨਾ ਕਿ ਉਹਦੇ ਵਿੱਚ ਜਿਹੜਾ ਉਹ ਪਾਰਟੀਸਪੇਟ ਕਰਨ ਗਤੀਵਿਧੀਆਂ ਦੇ ਲਈ, ਹੈ ਨਾ, ਅਤੇ ਉਹਨਾਂ ਦੀ ਗਤੀਵਿਧੀਆਂ ਦੇ ਵਿੱਚ ਭਾਗੀਦਾਰੀ ਦੇ ਲਈ ਵੀ ਉਹਨਾਂ ਨੂੰ ਜਿਹੜਾ ਕੀ ਆ ਅਸੀਂ ਵਿਦਿਅਕ ਜਿਹੜੀ ਆ ਅਗਵਾਈ ਦੀ ਲੋੜ ਪੈਂਦੀ। ਤਾਂ ਇਹ ਵਿਦਿਅਕ ਅਗਵਾਈ ਦਾ ਜਿਹੜਾ ਆ ਉਦੇਸ਼ ਆ ਕਿ ਪਾਠਕ੍ਰਮ ਦੀ ਗਤੀਵਿਧੀਆਂ ਜਿਹੜੀਆਂ ਆ ਦੇ ਵਿੱਚ ਬੱਚਿਆਂ ਦੀ ਭਾਗੀਦਾਰੀ ਨੂੰ ਸੰਭਵ ਜਾਂ ਯਕੀਨੀ ਬਣਾਉਣਾ। ਸਿਹਤ ਸੰਬੰਧੀ ਜਾਣਕਾਰੀ, ਸਕੂਲਾਂ ਦੇ ਵਿੱਚ ਸਿਹਤ ਸੰਬੰਧੀ ਜਾਣਕਾਰੀ ਵੀ ਦੇ ਜਿਹੜੀ ਦੇਣੀ ਆ, ਉਹ ਵੀ ਵਿਦਿਅਕ ਦਾ ਉਦੇਸ਼ ਹੁੰਦਾ, ਜਿਹਦੇ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਜਾਂਦਾ, ਸਮੇਂ-ਸਮੇਂ 'ਤੇ ਉਹਨਾਂ ਦੀ ਸਿਹਤ ਦੇ ਬਾਰੇ ਦੱਸਿਆ ਜਾਂਦਾ ਆ, ਹੈ ਨਾ, ਵੀ ਉਹਨਾਂ ਨੇ ਆਪਣੀ ਸਿਹਤ ਨੂੰ ਕਿਵੇਂ ਤੰਦਰੁਸਤ ਜਿਹੜਾ ਰੱਖਣਾ ਆ। ਰਿਕਾਰਡ ਬਣਾਈ ਰੱਖਣ ਦਾ ਉਦੇਸ਼, ਠੀਕ ਹੈ। ਸੋ ਇਹਦਾ ਕੀ ਹੈ? ਇੱਕ ਰਿਕਾਰਡ, ਵਿਦਿਅਕ ਅਗਵਾਈ ਕੀ ਹੈ? ਅਗਵਾਈ ਦੇ ਅਕੋਰਡਿੰਗ ਇੱਕ ਬੱਚੇ ਦਾ ਜਿਹੜਾ ਰਿਕਾਰਡ ਬਣਾ ਕੇ ਰੱਖਿਆ ਜਾਂਦਾ ਆ, ਠੀਕ ਹੈ। ਸੋ ਇਹ ਵੀ ਉਦੇਸ਼ ਆ ਕਿ ਇੱਕ ਬੱਚੇ ਦਾ ਜਿਹੜਾ ਰਿਕਾਰਡ ਆ ਉਹ ਤਿਆਰ ਹੁੰਦਾ ਇਹਦੇ ਨਾਲ, ਜਦੋਂ ਵਿਦਿਅਕ ਅਗਵਾਈ ਦਾ ਜਿਹੜਾ ਇਹ ਉਦੇਸ਼ ਆ, ਠੀਕ ਹੈ। ਵਾਤਾਵਰਨ ਦੇ ਨਾਲ ਤਾਲਮੇਲ ਪੈਦਾ ਕਰਨਾ, ਠੀਕ ਹੈ। ਵਾਤਾਵਰਨ ਦੇ ਨਾਲ ਜਿਹੜਾ ਆ ਤਾਲਮੇਲ ਪੈਦਾ ਕਰਨਾ, ਜਿਵੇਂ ਹੁਣ ਬੱਚੇ ਆ, ਹੈ ਨਾ, ਉਹ ਕਿਸ਼ੋਰ ਅਵਸਥਾ ਦੇ ਵਿੱਚ ਆ ਅਤੇ ਉਹਨਾਂ ਦੇ ਲਈ ਜਿਹੜਾ ਆ ਅਲੱਗ ਤੋਂ ਵਿਦਿਅਕ ਵਾਤਾਵਰਨ ਦੀ ਜਿਹੜੀ ਸਿਰਜਣਾ ਕਰਨ ਦੀ ਲੋੜ ਹੁੰਦੀ ਆ, ਠੀਕ ਹੈ, ਤਾਂ ਜੋ ਉਹਨਾਂ ਨੂੰ ਉੱਚ ਸਿੱਖਿਆ ਦੇ ਲਈ ਜਿਹੜਾ ਪ੍ਰੇਰਿਤ ਕੀਤਾ ਜਾ ਸਕੇ, ਉਹਨਾਂ ਦੇ ਵਿਸ਼ੇ ਦੀ ਚੋਣ ਕਰਨ ਦੇ ਲਈ, ਠੀਕ ਹੈ। ਸੋ ਇਹ ਸਾਰੇ ਹੀ ਤਾਲਮੇਲ, ਵਿਦਿਅਕ ਵਾਤਾਵਰਨ ਦੇ ਨਾਲ ਉਹਨਾਂ ਦਾ ਤਾਲਮੇਲ ਬਣਾਉਣ ਦੇ ਲਈ ਜਿਹੜਾ ਆ ਬਣਾਉਣਾ ਹੀ ਵਿਦਿਅਕ ਜਿਹੜਾ ਅਗਵਾਈ ਦਾ ਉਦੇਸ਼ ਆ। ਪਾਠਕ੍ਰਮ ਦੇ ਅਨੁਕੂਲ ਕਰਨ ਦਾ ਉਦੇਸ਼, ਠੀਕ ਹੈ। ਸੋ ਵਿਦਿਆਰਥੀ ਨੂੰ ਪਾਠਕ੍ਰਮ ਦੇ ਅਨੁਕੂਲ ਕਰਨਾ, ਜਿਵੇਂ ਬੱਚਿਆਂ ਦੇ ਵਿੱਚ ਚੰਗੀਆਂ ਜਿਹੜੀਆਂ ਆਦਤਾਂ, ਪੜ੍ਹਾਈ ਦੀਆਂ ਆਦਤਾਂ ਨੂੰ ਵਿਕਸਿਤ ਕਰਨਾ, ਠੀਕ ਹੈ। ਸੋ ਇਹ ਵੀ ਕੀ ਆ? ਵਿਦਿਅਕ ਜਿਹੜਾ ਆ ਅਗਵਾਈ ਦਾ ਉਦੇਸ਼ ਹੈ ਕਿ ਬੱਚਿਆਂ ਨੂੰ ਪਾਠਕ੍ਰਮ ਦੇ ਅਨੁਕੂਲ ਬਣਾਉਣਾ, ਕਿ ਪਾਠਕ੍ਰਮ ਦੇ ਅਨੁਕੂਲ ਬਣਾਉਣ ਦੇ ਲਈ ਉਹਨਾਂ ਦੇ ਵਿੱਚ ਜਿਹੜਾ ਸਿੱਖਿਆ ਜਾਂ ਪੜ੍ਹਨ ਦੀਆਂ ਆਦਤਾਂ ਨੂੰ ਵਿਕਸਿਤ ਕਰਨਾ, ਠੀਕ ਹੈ। ਸਮਾਜੀਕਰਨ ਦਾ ਉਦੇਸ਼, ਠੀਕ ਹੈ। ਸੋ ਤੁਹਾਨੂੰ ਪਤਾ ਵੀ ਕਿ ਸਕੂਲ ਹੀ ਜਿਹੜਾ ਸਮਾਜੀਕਰਨ ਨੂੰ ਪੈਦਾ ਕਰਦੇ, ਸਕੂਲ ਵਿੱਚ ਹੀ ਬੱਚੇ ਨੂੰ ਜਿਹੜਾ ਤਿਆਰ ਕੀਤਾ ਜਾਂਦਾ ਹੈ ਕਿ ਉਹਨੇ ਸਮਾਜ ਵਿੱਚ ਜਾ ਕੇ ਕਿੱਦਾਂ ਰਹਿਣਾ ਹੈ, ਕਿੱਦਾਂ ਵਿਵਹਾਰ ਕਰਨਾ ਹੈ, ਠੀਕ ਹੈ। ਅਤੇ ਵਿਦਿਅਕ ਅਗਵਾਈ ਦਾ ਉਦੇਸ਼ ਕੀ ਹੈ? ਸਮਾਜੀਕਰਨ ਦਾ ਉਦੇਸ਼ ਬੱਚੇ ਬੰ ਜਿਹੜਾ ਵਿਦਿਆਰਥੀ ਨੂੰ ਚੰਗਾ ਨਾਗਰਿਕ ਬਣਾਉਣਾ। ਪ੍ਰਤੀਯੋਗਤਾ ਪ੍ਰੀਖਿਆ ਬਾਰੇ ਜਾਣਕਾਰੀ, ਠੀਕ ਹੈ। ਸੋ ਵਿੱਦਿਆ ਦਾ ਇਹ ਵੀ ਉਦੇਸ਼ ਆ ਕਿ ਬੱਚਿਆਂ ਨੂੰ ਜਿਹੜੀਆਂ ਪ੍ਰਤੀਯੋਗਤਾਵਾਂ, ਪ੍ਰੀਖਿਆਵਾਂ ਆ, ਉਹਨਾਂ ਦੇ ਬਾਰੇ ਜਿਹੜੀ ਆ ਜਾਣਕਾਰੀ ਦੇਣੀ, ਠੀਕ ਹੈ। ਸੋ ਜਿਹੜੇ ਵਿੱਦਿਅਕ ਜਿਹੜੇ ਆ ਨਾ ਪੇਪਰ ਵਗੈਰਾ ਹੁੰਦੇ ਆ, ਜੋ ਪ੍ਰੀਖਿਆਵਾਂ ਹੁੰਦੀਆਂ ਆ, ਉਹਨਾਂ ਦੇ ਬਾਰੇ ਉਹਨਾਂ ਨੂੰ ਗਾਈਡ ਕਰਨਾ, ਠੀਕ ਹੈ, ਉਹਨਾਂ ਦੇ ਵਿੱਚ ਸਫਲ ਹੋਣ ਦੇ ਲਈ ਉਹਨਾਂ ਨੂੰ ਜਿਹੜਾ ਪ੍ਰੇਰਿਤ ਕਰਨਾ, ਠੀਕ ਹੈ, ਇਹ ਵੀ ਵਿੱਦਿਅਕ ਅਗਵਾਈ ਦਾ ਹੀ ਉਦੇਸ਼ ਆ। ਸਕੂਲ, ਅਧਿਆਪਕ ਅਤੇ ਵਿਦਿਆਰਥੀਆਂ ਨੂੰ ਵਿਵਸਥਿਤ ਕਰਨਾ, ਠੀਕ ਹੈ। ਸੋ ਇਹਦਾ ਕੀ ਮਤਲਬ ਹੈ ਕਿ ਸਕੂਲ ਦਾ ਕੰਮਕਾਰ ਜਿਹੜਾ ਹੈ ਨਾ, ਉਹ ਪੂਰਾ ਵਧੀਆ ਤਰੀਕੇ ਦੇ ਨਾਲ ਚੱਲ ਸਕੇ, ਠੀਕ ਹੈ। ਔਰ ਇਸ ਦੇ ਲਈ ਜਿਹੜਾ ਆ ਵੀ ਜਿਹੜਾ ਆ ਇੱਥੇ ਵੀ ਵਿੱਦਿਅਕ ਅਗਵਾਈ ਦੀ ਲੋੜ ਪੈਂਦੀ ਆ, ਤਾਂ ਜੋ ਸਕੂਲ ਦਾ ਜਿਹੜਾ ਗਤੀਵਿਧੀਆਂ ਦੇ ਵਧੀਆ ਨਤੀਜੇ ਜਿਹੜੇ ਆ ਨਿਕਲ ਸਕਣ, ਠੀਕ ਹੈ, ਅਤੇ ਬੱਚਿਆਂ ਦੀਆਂ ਜਾਂ ਸਕੂਲ ਸੰਬੰਧੀ ਜਿਹੜੀਆਂ ਵੀ ਪ੍ਰੋਬਲਮਸ ਉਹਨਾਂ ਦਾ ਸਹੀ ਹੱਲ ਹੋ ਸਕੇ, ਠੀਕ ਹੈ। ਔਰ ਸਕੂਲ ਦੇ ਵਿੱਚ ਜਿਹੜਾ ਆ ਅਧਿਆਪਕ, ਵਿਦਿਆਰਥੀ ਅਤੇ ਸਕੂਲ ਜਿਹੜਾ ਆ, ਇਹ ਸਾਰੋ ਸਾਰੇ ਹੀ ਜਿਹੜੇ ਆ ਵਧੀਆ ਸਹੀ ਢੰਗ ਦੇ ਨਾਲ ਆਪੋ ਆਪਣਾ ਜਿਹੜਾ ਕੰਮ ਕਰ ਸਕਣ, ਅਤੇ ਇਹਨਾਂ ਦੇ ਲਈ ਵੀ, ਸਾਰਿਆਂ ਦੇ ਲਈ ਵਿੱਦਿਅਕ ਅਗਵਾਈ ਦੀ ਲੋੜ ਹੁੰਦੀ ਆ। ਵਿਅਕਤੀਗਤ ਉਦੇਸ਼ਾਂ ਦੇ ਨਾਲ ਵਿਕਾਸ, ਵਿਅਕਤੀਗਤ ਵਿਕਾਸ ਨਾਲ ਜੁੜੇ ਉਦੇਸ਼, ਠੀਕ ਹੈ। ਵਿਅਕਤੀਗਤ ਵਿਕਾਸ ਦੇ ਨਾਲ ਜੁੜੇ ਉਦੇਸ਼ ਕਿਹੜੇ ਆ? ਸਿੱਖਣ ਵਾਲਿਆਂ ਦੀਆਂ ਸਿਖਲਾਈ ਮੁਸ਼ਕਲਾਂ ਨੂੰ ਪਛਾਣਨਾ, ਠੀਕ ਹੈ, ਇਹ ਵਿਅਕਤੀਗਤ ਉਦੇਸ਼ ਆ। ਵਿਅਕਤੀਗਤ ਉਦੇਸ਼ ਦਾ ਮਤਲਬ ਹੁੰਦਾ ਇੰਡੀਵਿਜੂਅਲ ਜਿਹੜੇ, ਮਤਲਬ ਇੱਕ ਇਕੱਲੇ ਵਿਦਿਆਰਥੀ ਦੇ ਉੱਤੇ ਫੋਕਸ ਕੀਤਾ ਜਾਂਦਾ ਵੀ ਇਕੱਲੇ ਇਕੱਲੇ ਵਿਦਿਆਰਥੀ ਨੂੰ ਦੇਖਿਆ ਜਾਂਦਾ ਵੀ ਉਹਨੂੰ ਸਿਖਲਾਈ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆ, ਤਾਂ ਉਹਨਾਂ ਦਾ ਜਿਹੜਾ ਹੱਲ ਕਰਨ ਦੇ ਲਈ, ਹੈ ਨਾ। ਸਿੱਖਣ ਵਾਲਿਆਂ ਦੀਆਂ ਮੁਸ਼ਕਲਾਂ ਦੀ ਰੋਕਥਾਮ, ਸਿੱਖਣ ਵਾਲਿਆਂ ਦੀ ਸਿਖਲਾਈ ਦੀਆਂ ਮੁਸ਼ਕਲਾਂ ਦਾ ਹੱਲ, ਠੀਕ ਹੈ। ਸੋ ਇਹ ਜਿਹੜੇ ਆ ਸਾਰੇ ਹੀ ਕੀ ਆ, ਇੰਡੀਵਿਜੂਅਲ ਤੌਰ ਦੇ ਉੱਤੇ ਜਿਹੜਾ ਆ ਵਿੱਦਿਅਕ ਜਿਹੜੀ ਅਗਵਾਈ ਦੇ ਉਦੇਸ਼ ਆ, ਕਿ ਜਿਹਦੇ ਵਿੱਚ ਸਿੱਖਣ ਵਾਲਿਆਂ ਦੀਆਂ ਜਿਹੜੀਆਂ ਮੁਸ਼ਕਿਲਾਂ ਆ ਜਾਂ ਮੁਸ਼ਕਲਾਂ ਨੂੰ ਕਿੱਦਾਂ ਰੋਕਥਾਮ ਕਰਨੀ, ਉਹਨਾਂ ਦਾ ਹੱਲ ਕਿਵੇਂ ਕਰਨਾ ਆ, ਇਹ ਵੀ ਉਹਦੀ ਉਸ ਅਗਵਾਈ ਦਾ ਉਦੇਸ਼ ਆ, ਠੀਕ ਹੈ। ਉਸ ਤੋਂ ਬਾਅਦ ਹੈੱਡ ਮਾਸਟਰ ਅਤੇ ਅਧਿਆਪਕਾਂ ਦੇ ਲਈ ਮਦਦਗਾਰ। ਵਿੱਦਿਅਕ ਅਗਵਾਈ ਅਧਿਆਪਕਾਂ ਅਤੇ ਹੈੱਡ ਮਾਸਟਰਾਂ ਦੇ ਲਈ ਵੀ ਮਦਦਗਾਰ ਹੈ। ਇਸ ਨਾਲ ਉਹਨਾਂ ਨੂੰ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਸਮਝਣ ਦਾ ਉਦੇਸ਼ ਨੂੰ ਪੂਰਾ ਕਰਦੇ ਹਨ, ਜਿਸ ਦੇ ਨਤੀਜੇ ਵਜੋਂ ਵਿਦਿਆਰਥੀਆਂ ਦੀਆਂ ਲੋੜਾਂ ਰੁਚੀਆਂ ਅਨੁਸਾਰ ਉਹਨਾਂ ਦੇ ਲਈ ਪ੍ਰੀਖਿਆ ਜਿਹੜਾ ਆ ਪਾਠਕ੍ਰਮ ਜਿਹੜਾ ਗਤੀਵਿਧੀਆਂ ਦਾ ਪ੍ਰਬੰਧ ਕਰਨ ਦੇ ਯੋਗ ਹੋ ਜਾਂਦੇ ਆ, ਠੀਕ ਹੈ। ਸੋ ਕਹਿੰਦੇ ਕਿ ਜਿਹੜੀ ਵਿੱਦਿਅਕ ਅਗਵਾਈ ਆ ਨਾ, ਉਹਦੇ ਨਾਲ ਅਧਿਆਪਕ ਵੀ ਵਿਦਿਆਰਥੀਆਂ ਨੂੰ ਚੰਗੇ ਤਰੀਕੇ ਦੇ ਨਾਲ ਸਮਝਦਾ ਆ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਨੂੰ ਜਿਹੜਾ ਕਿਸ ਚੀਜ਼ ਦੀ ਜ਼ਰੂਰਤ ਆ, ਕਿਵੇਂ ਇਹਨਾਂ ਦੇ ਰੁਚੀਆਂ, ਉਸ ਅਨੁਸਾਰ ਉਹਨਾਂ ਨੂੰ ਫਿਰ ਉਹ ਜਿਹੜਾ ਪਾਠਕ੍ਰਮ ਦਾ ਪ੍ਰਬੰਧਨ ਕਰਨ ਦੇ ਵਿੱਚ ਜਿਹੜਾ ਆ ਜਿਹੜਾ ਉਸ ਯੋਗ ਉਹਨਾਂ ਨੂੰ ਫਿਰ ਪ੍ਰਬੰਧ ਜਿਹੜਾ ਕਰਕੇ ਦਿੰਦੇ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਹੈੱਡ ਮਾਸਟਰ ਅਤੇ ਅਧਿਆਪਕਾਂ ਦੇ ਲਈ ਵੀ ਇਹ ਜਿਹੜੀ ਆ ਵਿੱਦਿਅਕ ਅਗਵਾਈ ਜਿਹੜੀ ਆ ਉਹ ਮਦਦਗਾਰ ਸਾਬਿਤ ਹੁੰਦੀ ਆ। ਸੋ ਇਹ ਵਿੱਦਿਅਕ ਅਗਵਾਈ ਦੇ ਉਦੇਸ਼ ਸੀਗੇ, ਠੀਕ ਹੈ, ਕਿ ਵਿੱਦਿਆ ਨਾਲ ਸੰਬੰਧਿਤ ਜਿੰਨੀਆਂ ਵੀ ਪ੍ਰੋਬਲਮਸ ਆ, ਉਹਨਾਂ ਸਾਰੀਆਂ ਦਾ ਜਿਹੜਾ ਆ ਹੱਲ ਕਰਨਾ। ਹੁਣ ਵਿੱਦਿਅਕ ਅਗਵਾਈ ਦੇ ਢੰਗ ਕਿਹੜੇ ਕਿਹੜੇ ਆ, ਠੀਕ ਹੈ, ਮੈਥਡਸ ਆਫ ਐਜੂਕੇਸ਼ਨਲ ਗਾਈਡੈਂਸ।
ਕਿਹੜੇ ਆ? ਇੱਕ ਹੈਗੀ ਵਿਅਕਤੀਗਤ ਅਗਵਾਈ, ਇੱਕ ਹੈਗੀ ਸਮੂਹਿਕ ਅਗਵਾਈ, ਠੀਕ ਹੈ। ਪੁਆਇੰਟ ਦੋਨਾਂ ਦੇ ਸੇਮ ਜਿਹੇ ਹੀ ਆ, ਬਸ ਇਹ ਜਿਹੜੀ ਆ ਇਹ ਇੰਡੀਵਿਜੂਅਲ ਹੁੰਦੀ ਆ, ਇੱਕ ਵਿਦਿਆਰਥੀ ਦੀ ਇਕੱਲੇ ਦੀ ਹੁੰਦੀ ਆ, ਅਤੇ ਇਹ ਜਿਹੜੀ ਆ ਸਮੂਹ ਦੇ ਵਿੱਚ ਹੁੰਦੀ ਆ, ਠੀਕ ਹੈ। ਇੰਟਰਵਿਊ, ਠੀਕ ਹੈ। ਸਭ ਤੋਂ ਪਹਿਲਾਂ ਕੀ ਹੈ? ਇੰਟਰਵਿਊ, ਠੀਕ ਹੈ। ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈ ਸਮਝਣ ਦੇ ਲਈ, ਕਿਸੇ ਵਿਦਿਆਰਥੀ ਨੂੰ ਜਿਹੜਾ ਹੈ ਉਹਦਾ ਅਧਿਐਨ ਕਰਨ ਦੇ ਲਈ ਸਭ ਤੋਂ ਪਹਿਲਾਂ ਉਹਦੀ ਇੰਟਰਵਿਊ ਲਈ ਜਾਂਦੀ ਆ। ਇੰਟਰਵਿਊ ਦੇ ਵਿੱਚ ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ, ਉਹਦੇ ਪਰਿਵਾਰ ਦੇ ਹਾਲਾਤਾਂ ਬਾਰੇ, ਉਹਦੀ ਵਿੱਦਿਅਕ ਯੋਜਨਾ ਵੀ, ਉਹਨੇ ਵਿੱਦਿਅਕ ਜਿਹੜੀ ਆ ਯੋਗਤਾ, ਠੀਕ ਹੈ, ਵਿੱਦਿਅਕ ਯੋਗਤਾ ਜਿਹੜੀ ਉਹਨੇ ਪਿੱਛੇ ਜਿਹੜਾ ਕੀ ਪੜ੍ਹਾਈ ਕੀਤੀ ਆ, ਕਿੱਦਾਂ ਦੇ ਉਹਦੇ ਨੰਬਰ ਆਉਂਦੇ ਰਹੇ ਆ, ਉਹਨੇ ਕਿਸ ਸਬਜੈਕਟ 'ਚੋਂ ਕਿੰਨੇ ਨੰਬਰ ਜਿਹੜੇ ਲਏ ਆ, ਹੈ ਨਾ। ਕਿੱਤਾ ਮੁਖੀ ਯੋਜਨਾਵਾਂ ਵੀ ਉਹ ਅੱਗੇ ਕੀ ਸੋਚ ਰਿਹਾ, ਉਹਨੇ ਲਾਈਫ ਦੇ ਵਿੱਚ ਕੀ ਕਰਨਾ। ਇੱਥੇ ਸਾਰਾ ਬੰਦੇ ਨੂੰ ਜਿਹੜਾ ਹੈ ਨਾ ਅੰਡਰਸਟੈਂਡ ਕੀਤਾ ਜਾਂਦਾ ਇੰਟਰਵਿਊ ਦੇ ਰਾਹੀਂ ਵੀ ਬੰਦਾ ਕੀ ਸੋਚਦਾ ਆ, ਉਹਦੀ ਮਨੋਵਿਗਿਆਨਿਕ ਸੋਚ ਕੀ ਆ, ਠੀਕ ਹੈ। ਤਾਂ ਉਹਦੇ ਲਈ ਜਿਹੜਾ ਆ ਇਹ ਇੰਟਰਵਿਊ ਜਿਹੜੀ ਆ ਉਹਦੀ ਲਈ ਜਾਂਦੀ ਆ। ਉਸ ਤੋਂ ਬਾਅਦ ਆ ਵਿਦਿਆਰਥੀ ਰਿਕਾਰਡ, ਠੀਕ ਹੈ। ਵਿੱਦਿਅਕ ਅਗਵਾਈ ਦੇ ਲਈ ਕੀ ਕੀਤਾ ਜਾਂਦਾ ਆ ਕਿ ਵਿਦਿਆਰਥੀ ਨਾਲ ਸੰਬੰਧਿਤ ਜਿਹੜਾ ਰਿਕਾਰਡ ਜਿਹੜਾ ਆ ਉਹ ਰੱਖਿਆ ਜਾਂਦਾ ਆ, ਅਤੇ ਹਰ ਜਿਹੜਾ ਆ ਵਿਦਿਆਰਥੀ ਦਾ ਜਿਹੜਾ ਰਿਕਾਰਡ ਆ ਉਹਨੂੰ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਫਿਰ ਸਹੀ ਕੀਤਾ ਜਾਂਦਾ ਆ, ਠੀਕ ਹੈ। ਸੋ ਇਹਦੇ ਨਾਲ ਕੀ ਹੈ, ਇਹ ਵਿੱਦਿਅਕ ਅਗਵਾਈ ਦਾ ਹੀ ਜਿਹੜੀ ਇੱਕ ਟੈਕਨੀਕ ਆ ਜਿਹੜੀ, ਠੀਕ ਹੈ। ਤੋ ਸਮੇਂ-ਸਮੇਂ 'ਤੇ ਵਿਦਿਆਰਥੀਆਂ ਦੇ ਬਾਰੇ ਵਿੱਚ ਜਿਹੜੀ ਹੈ ਨਵੀਂ ਜਾਣਕਾਰੀ ਜਿਹੜੀ ਹੈ ਪ੍ਰਾਪਤ ਕੀਤੀ ਜਾਂਦੀ ਹੈ। ਸੋ ਰਿਕਾਰਡ ਰੱਖਣਾ ਵੀ ਇਹਨਾਂ ਦੀ ਇੱਕ ਜਿਹੜੀ ਆ ਤਕਨੀਕ ਆ ਔਰ ਇੰਟਰਵਿਊ ਦੇ ਰਾਹੀਂ ਜਿਹੜਾ ਹੈ ਵਿਦਿਆਰਥੀ ਦਾ ਅਧਿਐਨ ਕਰਦੇ ਆ। ਮਨੋਵਿਗਿਆਨਿਕ ਟੈਸਟਿੰਗ ਵੀ ਆਉਂਦੀ ਹੈ, ਠੀਕ ਹੈ, ਜਿਹਦੇ ਵਿੱਚ ਬੁੱਧੀ ਪ੍ਰੀਖਣ, ਯੋਗਤਾ ਪ੍ਰੀਖਣ, ਰੁਚੀ ਪ੍ਰੀਖਣ ਜਿਹੜੇ ਟੈਸਟ ਕਰਦੇ ਆ ਤਾਂ ਵਿਦਿਆਰਥੀ ਦਾ ਇਹਨਾਂ ਨੂੰ ਪਤਾ ਲੱਗਦਾ ਵੀ ਇੰਟਰਸਟ ਕਿਹਦੇ ਵਿੱਚ ਆ। ਫਿਰ ਜਦੋਂ ਇੰਟਰਸਟ ਪਤਾ ਲੱਗਦਾ, ਫਿਰ ਉਸ ਹਿਸਾਬ ਨਾਲ ਹੀ ਗਾਈਡ ਕਰਦੇ ਆ। ਸਕੂਲ ਕਾਲਜਾਂ ਸੰਬੰਧੀ ਜਾਣਕਾਰੀ ਇਕੱਠੀ ਕਰਨੀ, ਠੀਕ ਹੈ। ਸੋ ਵਿਦਿਆਰਥੀ ਦੇ ਜਿਹੜਾ ਪਹਿਲੂਆਂ ਬਾਰੇ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਜਿਹੜਾ ਕੀ ਹੈ ਸਕੂਲ ਕਾਲਜਾਂ ਦੇ ਵੱਖ-ਵੱਖ ਪਹਿਲੂਆਂ ਬਾਰੇ ਜਿਹੜਾ ਜਾਣਕਾਰੀ ਇਕੱਠੀ ਕਰਨਾ ਵੀ ਮਹੱਤਵਪੂਰਨ ਹੁੰਦਾ ਆ। ਤਾਂ ਇਹਦੇ ਵਿੱਚ ਵੱਖ-ਵੱਖ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਵੱਖ-ਵੱਖ ਵਿਸ਼ਿਆਂ, ਪਾਠਕ੍ਰਮਾਂ ਅਤੇ ਹੋਰ ਸਹੂਲਤਾਂ ਬਾਰੇ ਜਿਹੜੀ ਹੈ ਜਾਣਕਾਰੀ ਸ਼ਾਮਿਲ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਕੀ ਆ ਕਿ ਪਹਿਲਾਂ ਉਹਨਾਂ ਨੇ ਜਿਹੜਾ ਆ ਵਿਦਿਆਰਥੀ ਬਾਰੇ ਜਾਣਕਾਰੀ ਇਕੱਠੀ ਕੀਤੀ ਹੈ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਕੂਲ ਕਾਲਜਾਂ ਬਾਰੇ ਜਾਣਕਾਰੀ ਜਿਹੜੀ ਹੈ ਇਕੱਠੀ ਕੀਤੀ ਹੈ, ਅਤੇ ਹੁਣ ਫਿਰ ਹੀ ਉਹ ਜਿਹੜਾ ਵਿਦਿਆਰਥੀ ਨੂੰ ਉਹਦੇ ਇੰਟਰਸਟ ਦੇ ਹਿਸਾਬ ਦੇ ਨਾਲ ਜਿਹੜਾ ਉਹ ਗਾਈਡ ਕਰਨਗੇ, ਠੀਕ ਹੈ। ਸੋ ਵਿਦਿਆਰਥੀ ਬਾਰੇ ਉਹਨਾਂ ਨੇ ਜਿਹੜਾ ਆ ਇੰਟਰਵਿਊ ਦੇ ਰਾਹੀਂ ਵਿਦਿਆਰਥੀ ਰਿਕਾਰਡ ਰੱਖਿਆ ਅਤੇ ਮਨੋਵਿਗਿਆਨਿਕ ਟੈਸਟ ਦੇ ਰਾਹੀਂ ਵਿਦਿਆਰਥੀ ਦਾ ਪਤਾ ਲਗਾ ਲਿਆ। ਉਸ ਤੋਂ ਬਾਅਦ ਉਹਨਾਂ ਨੇ ਸਕੂਲਾਂ ਕਾਲਜਾਂ ਦੀ ਜਾਣਕਾਰੀ ਇਕੱਠੀ ਕੀਤੀ ਹੈ ਅਤੇ ਹੁਣ ਉਹ ਜਿਹੜਾ ਫਿਰ ਉਸ ਵਿਦਿਆਰਥੀ ਨੂੰ ਗਾਈਡ ਕਰਨਗੇ। ਉਸ ਤੋਂ ਬਾਅਦ ਸਮੂਹਿਕ ਅਗਵਾਈ ਦੇ ਲਈ ਸਿਖਲਾਈ ਦੀਆਂ ਗੱਲਾਂ, ਠੀਕ ਹੈ। ਸੋ ਜਿਹੜੀਆਂ ਆ ਸਿਖਲਾਈ ਦੀਆਂ ਜਿਹੜੀਆਂ ਗੱਲਾਂ ਆ, ਸਮੂਹ ਦੇ ਵਿੱਚ ਵਿਦਿਆਰਥੀਆਂ ਨੂੰ ਜਿਹੜੀ ਆ ਇਹ ਅਗਵਾਈ ਦੇਣ ਨਾਲ ਸੰਬੰਧਿਤ ਆ ਵੀ ਸਮੂਹ ਦੇ ਵਿੱਚ ਵਿਦਿਆਰਥੀਆਂ ਨੂੰ ਜਿਹੜਾ ਇੱਕ ਵਿਅਕਤੀ ਅਗਵਾਈ ਦਿੰਦਾ ਆ, ਠੀਕ ਹੈ। ਸਭ ਬਹੁਤ ਸਾਰੇ ਬੱਚੇ ਬੈਠੇ ਗਰੁੱਪ ਬਣਾ ਕੇ, ਫਿਰ ਉਹਨਾਂ ਨੂੰ ਦੱਸਦਾ ਆ ਅਤੇ ਉਹਨਾਂ ਦੇ ਨਾਲ ਜਿਹੜਾ ਆ ਸਮੱਸਿਆ ਦੇ ਬਾਰੇ ਗੱਲ ਕਰਦਾ ਅਤੇ ਉਹਨਾਂ ਨੂੰ ਸਮੱਸਿਆ ਦੇ ਬਾਰੇ ਸੋਚਣ ਦੇ ਲਈ, ਡੂੰਘੀ ਸੋਚ ਜਿਹੜੀ ਸੋਚਣ ਦੇ ਲਈ ਉਤਸ਼ਾਹਿਤ ਕਰਦਾ ਆ, ਠੀਕ ਹੈ। ਇਹ ਹੋ ਗਿਆ ਸਿਖਲਾਈ ਦੀਆਂ ਗੱਲਾਂ। ਉਸ ਤੋਂ ਬਾਅਦ ਮਨੋਵਿਗਿਆਨਿਕ ਪ੍ਰੀਖਿਆ, ਠੀਕ ਹੈ, ਜਿਹਦੇ ਵਿੱਚ ਕੀ ਆ ਕਿ ਵਿਦਿਆਰਥੀਆਂ ਦੀ ਜਿਹੜੀ ਬੁੱਧੀ, ਰੁਚੀ, ਗੁਣਾਂ, ਮਾਨਸਿਕ ਯੋਗਤਾਵਾਂ ਦੇ ਨਾਲ ਸੰਬੰਧਿਤ ਜਾਣਕਾਰੀ ਇਕੱਠੀ ਕਰਨ ਦੇ ਲਈ ਉਹਨਾਂ ਦਾ ਮਨੋਵਿਗਿਆਨਿਕ ਟੈਸਟ ਲਿਆ ਜਾਂਦਾ ਆ। ਵਿਦਿਅਕ ਅਗਵਾਈ ਸੰਬੰਧੀ ਜਾਣਕਾਰੀ, ਫਿਰ ਉਹਨਾਂ ਦੀ ਵਿਦਿਅਕ ਜਿਹੜੇ ਉਹਨਾਂ ਨੇ ਪਿਛਲੇ ਜਿਹੜੇ ਸਾਲਾਂ ਦੇ ਵਿੱਚ ਸਕੂਲਾਂ ਦੇ ਪ੍ਰੀਖਿਆਵਾਂ 'ਚ ਕਿੰਨੇ ਅੰਕ ਪ੍ਰਾਪਤ ਕੀਤੇ ਆ, ਹੈ ਨਾ, ਅਤੇ ਉਹਨਾਂ ਦੀ ਵਿਦਿਅਕ ਯੋਗਤਾਵਾਂ ਕੀ ਆ, ਠੀਕ ਹੈ। ਤਾਂ ਇਹਦੇ ਨਾਲ ਜਿਹੜਾ ਆ ਵਿਦਿਅਕ ਜਾਣਕਾਰੀ ਜਿਹੜੀ ਆ ਇੰਟਰਵਿਊ ਰਾਹੀਂ ਉਹ ਹਾਸਲ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਪਰਿਵਾਰ ਤੋਂ ਜਾਣਕਾਰੀ, ਠੀਕ ਹੈ, ਬੱਚੇ ਦੇ ਪਰਿਵਾਰ ਤੋਂ ਜਾਣਕਾਰੀ ਜਿਹੜੀ ਆ ਹਾਸਲ ਕਰਨੀ ਚਾਹੀਦੀ ਹੈ ਬੱਚੇ ਦਾ ਅਧਿਐਨ ਕਰਨ ਦੇ ਲਈ, ਵਿਦਿਆਰਥੀ ਦਾ ਅਧਿਐਨ ਕਰਨ ਲਈ, ਕਿਉਂਕਿ ਪੇਰੈਂਟਸ ਜਿਹੜੇ ਆ ਉਹ ਜ਼ਿਆਦਾ ਕਲੋਜ਼ ਤੋਂ ਜਾਣਦੇ ਹੁੰਦੇ ਆ ਨਾ ਬੱਚੇ ਨੂੰ, ਇਸ ਕਰਕੇ ਉਹਨਾਂ ਦੇ ਕੋਲੋਂ ਜਿਹੜੀ ਜਾਣਕਾਰੀ ਹੈ ਬੱਚੇ ਦੇ ਬਾਰੇ ਇਕੱਠੀ ਕਰਨੀ ਚਾਹੀਦੀ ਹੈ ਪਰਿਵਾਰ ਤੋਂ, ਹੈ ਨਾ, ਅਤੇ ਕਿਉਂਕਿ ਇਸ ਦੇ ਨਾਲ ਜਿਹੜਾ ਬੱਚਿਆਂ ਦੇ ਬਾਰੇ ਜ਼ਿਆਦਾ ਜਾਣਿਆ ਜਾ ਸਕਦਾ ਆ। ਵਿਦਿਆਰਥੀਆਂ ਦੇ ਇੰਟਰਵਿਊ, ਠੀਕ ਹੈ, ਫਿਰ ਜ਼ਰੂਰਤ ਪੈਣ ਦੇ ਉੱਤੇ ਜਿਹੜਾ ਸਮੂਹ ਦੇ ਵਿਦਿਆਰਥੀਆਂ ਦੀ ਇੰਟਰਵਿਊ ਵੀ ਜਿਹੜੀ ਆ ਲਈ ਜਾ ਸਕਦੀ ਆ। ਪ੍ਰੋਫਾਈਲ ਤਿਆਰ ਕਰਨਾ, ਠੀਕ ਹੈ, ਫਿਰ ਸਾਰੇ ਵਿਦਿਆਰਥੀਆਂ ਬਾਰੇ ਜਿੰਨੀ ਵੀ ਜਾਣਕਾਰੀ ਇਕੱਠੀ ਕੀਤੀ ਹੈ ਤਾਂ ਉਹਦੀ ਇੱਕ ਜਿਹੜੀ ਆ ਪ੍ਰੋਫਾਈਲ ਤਿਆਰ ਕਰ ਲੈਣੀ ਚਾਹੀਦੀ ਆ, ਠੀਕ ਹੈ। ਔਰ ਇਹਦੇ ਵਿੱਚ ਵਿਦਿਆਰਥੀਆਂ, ਜਿੰਨੇ ਵੀ ਵਿਦਿਆਰਥੀ, ਉਹਨਾਂ ਦੀਆਂ ਯੋਗਤਾਵਾਂ, ਰੁਚੀਆਂ, ਟੈਸਟ ਸਾਰਿਆਂ ਦੇ ਜਿਹਨਾਂ ਦੇ ਵਿੱਚ ਜਿਹੜੇ ਆ ਨਤੀਜੇ ਵਗੈਰਾ ਹੋਣ। ਉਸ ਤੋਂ ਬਾਅਦ ਹੋਰ ਫਿਰ ਇਸ ਤੋਂ ਬਾਅਦ ਕੀ ਕਰਨਾ ਕਿ ਕਾਨਫਰੰਸ, ਠੀਕ ਹੈ, ਫਿਰ ਮਾਹਰਾਂ ਦੇ ਨਾਲ ਜਿਹੜੀ ਉਸ ਪ੍ਰੋਫਾਈਲ ਬੇਸਡ, ਠੀਕ ਹੈ, ਪ੍ਰੋਫਾਈਲ ਦੇ ਉੱਪਰ ਹੀ ਜਿਹੜੀ ਆ ਆਧਾਰਿਤ ਕਾਨਫਰੰਸ ਕਰਨੀ ਹੈ। ਕਾਨਫਰੰਸ ਤੋਂ ਬਾਅਦ ਇੱਕ ਰਿਪੋਰਟ, ਠੀਕ ਹੈ, ਲਿਖਣੀ ਆ, ਠੀਕ ਹੈ। ਸੋ ਰਿਪੋਰਟ ਲਿਖਣੀ ਚਾਹੀਦੀ ਆ। ਰਿਪੋਰਟ ਲਿਖਣ ਤੋਂ ਬਾਅਦ ਪੈਰਵੀ ਸੇਵਾਵਾਂ, ਮਤਲਬ ਪੈਰਵੀ ਸੇਵਾਵਾਂ ਮਤਲਬ ਕਿ ਜੋ ਨਤੀਜਾ ਤਿਆਰ ਕਰਨਾ, ਉਹਦੇ ਨਾਲ ਕੀ ਹੈ ਕਿ ਬੱਚੇ ਦੀ ਜਿਹੜੀ ਨਿਰੰਤਰ ਜਾਂਚ ਕਰਨੀ ਆ ਫਿਰ, ਠੀਕ ਹੈ, ਨਿਰੰਤਰ ਜਿਹੜੀ ਆ ਜਾਂਚ ਕਰਨੀ ਆ ਕਿ ਜੋ ਉਹਦੀ ਅਗਵਾਈ ਕੀਤੀ ਜਾ ਰਹੀ ਆ ਉਹਦੇ 'ਤੇ ਉਹ ਕੰਮ ਹੋ ਕਰ ਰਿਹਾ ਜਾਂ ਨਹੀਂ ਕਰ ਰਿਹਾ, ਕਿੰਨਾ ਕੁ ਸਫਲ ਹੋ ਰਿਹਾ ਆ, ਠੀਕ ਹੈ। ਸੋ ਇਹ ਜਿਹੜਾ ਆ ਅਗਵਾਈ ਦੇ ਜਿਹੜੇ ਇਹ ਢੰਗ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਇਹਨਾਂ ਅਗਵਾਈ ਦੇ ਢੰਗਾਂ ਨੂੰ ਤੁਸੀਂ ਦੇਖ ਲਓ ਕਿ ਇਸ ਤਰੀਕੇ ਦੇ ਨਾਲ ਵਿਦਿਆਰਥੀ ਨੂੰ ਜਿਹੜੀ ਅਗਵਾਈ ਕਰਨ ਦੇ ਇਹਨਾਂ ਢੰਗਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਕੀ ਜ਼ਰੂਰੀ ਹੈ ਕਿ ਵਿਦਿਆਰਥੀ ਦਾ ਅਧਿਐਨ, ਵਿਦਿਆਰਥੀ ਦਾ ਅਧਿਐਨ ਤੋਂ ਬਾਅਦ ਹੀ ਜਿਹੜਾ ਅਗਲਾ ਪ੍ਰੋਸੈਸ ਹੁੰਦਾ ਹੈ, ਉਹਦੀਆਂ ਰੁਚੀਆਂ ਵਗੈਰਾ ਜਾਣ ਕੇ ਫਿਰ ਹੀ ਜਿਹੜਾ ਆ ਕੀਤਾ ਜਾਂਦਾ। ਸੋ ਤੁਹਾਡਾ ਇਹ ਵਿਦਿਅਕ ਅਗਵਾਈ ਵਾਲਾ ਕੁਐਸਚਨ ਸੀ, ਬਿਲਕੁਲ ਈਜ਼ੀ ਕੁਐਸਚਨ ਆ, ਠੀਕ ਹੈ। ਤੁਸੀਂ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਖੁਦ ਇਮੈਜਿਨ ਕਰ ਸਕਦੇ ਹੋ, ਸੋਚ ਸਕਦੇ ਹੋ, ਅਤੇ ਇਹਨੂੰ ਜਿਹੜਾ ਅਸੀਂ ਤਿੰਨ ਮੇਨ ਕਨਸੈਪਟ ਦੇ ਵਿੱਚ ਲਿਖ ਦੇਣਾ ਆ: ਲੋੜ, ਉਦੇਸ਼ ਅਤੇ ਤਕਨੀਕਾਂ, ਢੰਗ ਕਿਹੜੇ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇਹਨੂੰ ਤੁਸੀਂ ਕਰ ਲੈਣਾ ਆ। ਸੋ ਮੇਰੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। ਮਿਲਦੇ ਹਾਂ ਜਲਦ ਹੀ ਨਵੀਂ ਵੀਡੀਓ ਦੇ ਨਾਲ। Thank you so much.